ਹੜ੍ਹਾਂ ਵਰਗੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਾਰੇ ਪੁਖਤਾ ਪ੍ਰਬੰਧ ਯਕੀਨੀ ਬਣਾਏ ਜਾਣਗੇ, ਤਾਂ ਜੋ ਅਜਿਹੇ ਹਾਲਾਤ ਦੇ ਨਾਲ ਸੁਚਾਰੂ ਢੰਗ ਨਾਲ ਨਜਿੱਠਿਆ ਜਾ ਸਕੇ, ਲੋਕਾਂ ਦਾ ਜਾਨੀ ਜਾਂ ਫਿਰ ਮਾਲੀ ਨੁਕਸਾਨ ਨਾ ਹੋਵੇ। ਐਸਡੀਐਮ ਫਿਰੋਜ਼ਪੁਰ ਗੁਰਮੀਤ ਸਿੰਘ ਨੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਕਾਲੂਵਾਲਾ, ਟੇਂਡੀਵਾਲਾ, ਨਿਹਾਲੇਵਾਲਾ, ਕਿਲਚੇਵਾਲਾ ਤੇ ਹੁਸੈਨੀਵਾਲਾ ਆਦਿ ਦਾ ਦੌਰਾ ਕਰਕੇ ਦਰਿਆ ਦੇ ਵਿੱਚ ਪਾਣੀ ਦੇ ਪੱਧਰ ਅਤੇ ਦਰਿਆ ਦੇ ਬੰਨਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਦੇ ਮੌਕੇ ਕੀਤਾ ਹੈ।
ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਟਾਪੂਨੁਮਾ ਪਿੰਡ ਹੈਗਾ ਕਾਲੂਵਾਲ, ਤੇ ਜਿਵੇਂ ਕਿ ਆਪਾਂ ਨੂੰ ਪਿੱਛੇ ਨਜ਼ਰ ਆ ਰਿਹਾ ਦਰਿਆ ਚੱਲ ਰਿਹਾ, ਤੇ ਦਰਿਆ ਦੇ ਵਿੱਚ ਦੇਖ ਸਕਦੇ ਕਾਫੀ ਜ਼ਿਆਦਾ ਪਾਣੀ ਆਇਆ ਹੋਇਆ ਤੇ ਬੂਟੀ ਵਗੈਰਾ ਵੀ ਇਹਦੇ 'ਚ ਆਈ ਹੈਗੀ ਆ। ਪਿੱਛੇ ਜੇ ਲੋਕਾਂ ਨੇ ਸਾਨੂੰ ਦਰਖਾਸਤ ਕੀਤੀ ਸੀਗੀ ਕਿ ਸਾਡੇ ਕਾਫੀ ਜ਼ਿਆਦਾ ਬੂਟੀ ਆ ਗਈ, ਜਿਸ ਕਰਕੇ ਸਾਨੂੰ ਦਰਿਆ ਪਾਰ ਕਰਨ 'ਚ ਮੁਸ਼ਕਲ ਆ ਰਹੀ ਆ, ਤੇ ਕੁਝ ਜਿਹੜੇ ਬੱਚੇ ਇੱਥੋਂ ਵੱਡੀਆਂ ਕਲਾਸਾਂ ਦੇ ਵਿੱਚ ਪੜ੍ਹਦੇ ਹੈਗੇ, ਸਕੂਲ ਜਾਂਦੇ ਆ, ਉਹ ਵੀ ਇੱਥੇ ਬੋਟ ਰਾਹੀਂ ਜਿਹੜਾ ਪਾਰ ਕਰਕੇ ਜਾਂਦੇ ਆ। ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਵਿਜ਼ਿਟ ਕਰਨ ਆਏ ਸੀਗੇ ਕਿ ਇਹਨਾਂ ਦੀਆਂ ਕੀ ਕੀ ਦੁੱਖ ਤਕਲੀਫਾਂ ਹੈਗੀਆਂ, ਤਾਂ ਜੋ ਪ੍ਰਸ਼ਾਸਨ ਜਿਹੜਾ ਵਾ ਇਹੋ ਜਿਹੇ ਸਮੇਂ 'ਚ ਇਹਨਾਂ ਦੇ ਨਾਲ ਖੜਾ। ਜੋ ਵੀ ਇਹਨਾਂ ਵੱਲੋਂ ਕੁਝ ਸਾਨੂੰ ਦੱਸਿਆ ਗਿਆ ਵਾ ਡਿਮਾਂਡਸ ਵਗੈਰਾ, ਉਹਦੇ ਤੇ ਅਸੀਂ ਅੱਗੇ ਡਿਸਕਸ ਕਰਕੇ ਡੀਸੀ ਸਾਹਿਬ ਦੇ ਨਾਲ ਤੇ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਮੇਨ ਸਮੱਸਿਆ ਕੀ ਹੈ ਜੀ ਪਿੰਡ ਵਾਲਿਆਂ ਦੀ?
ਮੇਨ ਸਮੱਸਿਆ ਜਿੱਦਾਂ ਇੱਥੇ ਸਕੂਲ ਹੈਗਾ ਪ੍ਰਾਇਮਰੀ, ਤੇ ਉਹਦੇ ਵਿੱਚ ਟੀਚਰ ਨਹੀਂ ਆ ਰਿਹਾ ਸੀ ਕਹਿ ਰਹੇ ਸੀ। ਉਹ ਸਕੂਲ ਜਿਹੜਾ ਅੱਜ ਵਿਜ਼ਿਟ ਕੀਤਾ ਗਿਆ ਤੇ ਉਹਦੇ ਸੰਬੰਧੀ ਜਿਹੜਾ ਡੀਈਓ ਪ੍ਰਾਇਮਰੀ ਦੇ ਨਾਲ ਗੱਲ ਕਰਕੇ ਉਹਦਾ ਕੋਈ ਪੁਖਤਾ ਹੱਲ ਅਸੀਂ ਕੱਢਾਂਗੇ, ਕਿਉਂਕਿ ਇੱਥੇ ਜਿੱਦਾਂ ਪਾਣੀ ਜ਼ਿਆਦਾ ਹੋ ਜਾਂਦਾ ਤੇ ਉਹਦੇ ਜਿਹੜਾ ਇੱਥੇ ਬੇੜੀ ਦੇ ਰਾਹੀਂ ਪਾਰ ਕਰਨਾ ਪੈਂਦਾ। ਇਸ ਕਰਕੇ ਇਸ ਸੀਜ਼ਨ ਦੇ ਵਿੱਚ ਇੱਕ ਇੱਥੇ ਫਲੋਟਿੰਗ ਬ੍ਰਿਜ ਜਿਹੜਾ ਬਣਾਇਆ ਜਾਂਦਾ ਆਰਮੀ ਵੱਲੋਂ ਜਾਂ ਬੀਐਸਐਫ ਵੱਲੋਂ, ਉਹ ਚੱਕ ਦਿੱਤਾ ਜਾਂਦਾ ਇਸ ਸੀਜ਼ਨ ਦੇ ਵਿੱਚ, ਤੇ ਉਹਦਾ ਕਰਕੇ ਫਿਰ ਲੋਕਾਂ ਨੂੰ ਆਮ ਛੋਟੀਆਂ-ਛੋਟੀਆਂ ਦਿੱਕਤਾਂ ਇਸ ਸੀਜ਼ਨ ਦੇ ਵਿੱਚ ਆ ਜਾਂਦੀਆਂ। ਤੇ ਜਿਹੜਾ ਕੋਈ ਸਕੂਲ ਦੀ ਸਮੱਸਿਆ ਹੈਗੀ, ਸਕੂਲ ਅੱਜ ਵਿਜ਼ਿਟ ਕਰ ਲਿਆ, ਉਹ ਡੀਈਓ ਦੇ ਨਾਲ ਡਿਸਕਸ ਕਰਕੇ ਉਹਦਾ ਵੀ ਅਸੀਂ ਹੱਲ ਕਰ ਲਾਂਗੇ।